ਸ਼੍ਰੀ ਸ਼ਿਵ ਮਹਾਪੁਰਾਣ ਕਥਾ। ਮੈਂ ਪਹਿਲਾਂ ਵੀ ਅਕਸਰ ਕਹਿੰਦਾ ਹੁੰਦਾ ਕਿ ਆਪਣੀ ਮੰਡੀ ਧਰਮ ਕਰਮ ਦੇ ਕੰਮਾਂ ਦੇ ਵਿੱਚ ਆਂਢ ਗੁਆਂਢ ਦੇ ਵਿੱਚ ਸਾਰਿਆਂ ਨਾਲੋਂ ਮੋਹਰੀ ਹੈ। ਕਈ ਵਾਰ ਤਾਂ ਟਾਈਮ ਨਹੀਂ ਮਿਲਦਾ। ਮੈਨੂੰ ਕੱਲ੍ਹ ਦੱਸ ਰਹੇ ਸੀ ਸ਼ੀਸ਼ਪਾਲ ਜੀ, ਪ੍ਰਧਾਨ ਜੀ, ਕਹਿੰਦੇ ਪਹਿਲਾਂ ਕਰਨ ਦੀ ਸਲਾਹ ਕੀਤੀ ਸੀ, ਉਦੋਂ ਇੱਥੇ ਕਥਾ ਦਾ ਪ੍ਰੋਗਰਾਮ ਚੱਲ ਰਿਹਾ ਸੀ। ਸੋ ਕਦੇ ਇਸ ਮੰਦਰ ਦੇ ਵਿੱਚ, ਕਦੇ ਪਿੰਡ ਵਾਲੇ ਮੰਦਰ ਦੇ ਵਿੱਚ, ਹਮੇਸ਼ਾ ਕੋਈ ਨਾ ਕੋਈ ਪ੍ਰੋਗਰਾਮ ਚੱਲਦੇ ਰਹੇ। ਸੋ ਇਸੇ ਕਰਕੇ ਭਗਵਾਨ ਦੀ ਕਿਰਪਾ ਵੀ ਬੜੀ ਹੈ ਆਪਣੇ ਲਹਿਰੇ ਤੇ, ਆਪਣੇ ਸਮੁੱਚੇ ਹਲਕੇ ਤੇ, ਕਿ ਅਸੀਂ ਜਦੋਂ ਭਗਵਾਨ ਦਾ ਆਸ਼ੀਰਵਾਦ ਲੈਂਦੇ ਹਾਂ, ਕਿਉਂਕਿ ਉਹੀ ਲੋਕ ਚੜ੍ਹਦੀ ਕਲਾ ਦੇ ਵਿੱਚ ਰਹਿੰਦੇ ਨੇ ਜਿਹੜੇ ਹਮੇਸ਼ਾ ਭਗਵਾਨ ਦਾ ਓਟ ਆਸਰਾ ਲੈ ਕੇ ਚੱਲਦੇ ਨੇ। ਤੇ ਇਹ ਗੱਲ ਆਪਣੇ ਤੌਰ ਤੇ ਪੂਰੀ ਤਰ੍ਹਾਂ ਲਾਗੂ ਹੁੰਦੀ ਆ, ਪਰ ਬੀਬੀਆਂ ਦੇ ਖਾਸ ਤੌਰ ਤੇ ਹੁੰਦੀ ਹੈ। ਤੁਹਾਨੂੰ ਸਾਰਿਆਂ ਨੂੰ ਪਹਿਲਾਂ ਵਧਾਈ ਹੈ ਸਾਰਿਆਂ ਨੂੰ। ਮੈਂ ਤੁਹਾਨੂੰ ਸਹੀ ਦੱਸਾਂ, ਕੱਲ੍ਹ ਜਦੋਂ ਮੈਨੂੰ ਸ਼ੀਸ਼ਪਾਲ ਨੇ ਕਿਹਾ, ਕਹਿੰਦਾ ਜੀ ਅਸੀਂ ਐਂ ਚਾਹੁੰਦੇ ਸੀ ਵੀ ਅੱਗੇ ਹੋ ਜੇ, ਪਰ ਕਾਂਤਾ ਹੋਰਾਂ ਨੇ ਕਹਿਤਾ ਵੀ ਨਹੀਂ, ਆਪਾਂ ਹੁਣੀ ਕਰ ਲੈਣੇ ਆ। ਮੈਂ ਕਿਹਾ ਤੁਸੀਂ ਅੱਗੇ ਕਿਉਂ ਚਾਹੁੰਦੇ ਸੀ? ਕਹਿੰਦਾ ਅਸੀਂ ਅੱਗੇ ਐਂ ਚਾਹੁੰਦੇ ਸੀ ਵੀ ਸੀਜ਼ਨ ਦਾ ਟਾਈਮ ਆ ਤੇ ਇਸ ਕਰਕੇ ਲੋਕ ਸੀਜ਼ਨ 'ਚ ਲੱਗੇ ਹੋਣਗੇ। ਮੈਂ ਉਹਨੂੰ ਮੋੜ ਕੇ ਗੱਲ ਕਹੀ ਸੀ, ਮੈਂ ਵੀ ਗੱਲ ਸੁਣ ਲਾ, ਸੀਜ਼ਨ 'ਚ ਲੱਗਿਆ ਹੋਊ ਕੋਈ, ਪਰ ਆਪਣੀਆਂ ਬੀਬੀਆਂ ਭੈਣਾਂ ਦੀ ਮੈਂ ਹਾਜ਼ਰੀ ਘੱਟ ਨਹੀਂ ਹੋਊਗੀ, ਇਸ ਚੀਜ਼ ਦਾ ਮੈਨੂੰ ਯਕੀਨ ਹੈ। ਤੇ ਉਹੀ ਗੱਲ ਦੇਖੋ, ਅੱਜ ਸ਼ੁਰੂ ਦਾ ਦਿਨ ਆ, ਅੱਜ ਵੀ ਤੁਸੀਂ ਵੱਡੀ ਗਿਣਤੀ 'ਚ ਇਕੱਠੇ ਹੋਏ ਹੋ। ਸਿਰਫ ਤੁਹਾਡਾ ਹੀ ਪ੍ਰਤਾਪ ਹੈ ਸਾਰਾ ਇਹ। ਤੁਹਾਡੇ ਪ੍ਰਤਾਪ ਕਰਕੇ ਤਾਂ ਸਾਰੇ ਜਿਹੜੇ ਇੱਧਰਲੇ ਪਾਸੇ ਸਾਡੇ ਥੋੜ੍ਹੇ ਜਿਹੇ ਬੰਦੇ ਬੈਠੇ ਹੁੰਦੇ ਆ, ਤੇ ਤੁਹਾਡੇ ਉਸ ਕਰਕੇ ਜਿਹੜਾ ਫਲ ਹੈ ਉਹ ਸਾਰੇ ਲਹਿਰੇ ਨੂੰ ਮਿਲਦਾ। ਉਹਨਾਂ ਦੀ ਯਾਦ ਦੇ ਵਿੱਚ ਉਹਨਾਂ ਨੂੰ ਯਾਦ ਕਰਨਾ, ਸ਼ਿਵ ਮਹਾਪੁਰਾਣ ਦਾ ਪਾਠ ਹੋਣਾ ਆਪਦੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਇਹ ਉੱਦਮ ਤੇ ਉਪਰਾਲਾ ਹੈ। ਸੋ ਮੈਂ ਜਿੱਥੇ ਅਗਰਵਾਲ ਸਭਾ ਤੇ ਸਨਾਤਨ ਧਰਮ ਮੰਦਰ ਕਮੇਟੀ, ਇਹਨਾਂ ਦੇ ਸਾਰੇ ਜਿਹੜੇ ਅਹੁਦੇਦਾਰ ਸਾਹਿਬਾਨ ਨੇ, ਇਹਨਾਂ ਸਾਰਿਆਂ ਨੂੰ ਵਧਾਈ ਦਿੰਦਾ ਕਿ ਇਹਨਾਂ ਨੇ ਇਹ ਹਿੰਮਤ ਕੀਤੀ ਹੈ। ਸੋ ਅੱਛਾ, ਡਾਕਟਰ ਮਹਿੰਦਰਪਾਲ ਮੁੱਖ ਜਜਮਾਨ ਨੇ, ਕਿੱਥੇ ਬੈਠੇ ਹੋ? ਬੈਠੇ ਪਰਾਂ। ਇਹਨਾਂ ਤੇ ਬੜੀ ਕਿਰਪਾ ਕੀਤੀ ਹੈ ਭਗਵਾਨ ਨੇ। ਆ ਮੈਨੂੰ ਪਿੱਛੇ ਇਹਨਾਂ ਨੇ ਬੁਲਾਇਆ ਸੀ, ਇੱਕ ਮਸ਼ੀਨ ਲਾਈ ਆ, ਉਹਨਾਂ ਦੀ ਮਸ਼ੀਨ ਆ ਗਈ।
ਇਹ ਪੰਜਾਬ ਦੇ ਵਿੱਚ ਪਹਿਲੀ ਵਾਰੀ ਹੈ। ਸੋ ਜਿਹੜੀ ਜੇ ਇਸ ਤਰ੍ਹਾਂ ਮੂਹਰੇ ਖੜੇ ਹਾਂ, ਇਹ ਖੜੇ ਕਰਨ ਜੋਗੇ ਤੁਹਾਨੂੰ ਹੀ ਕੀਤਾ। ਜੇ ਕਾਂਤਾ ਨੂੰ ਖੜਾ ਕਰਤਾ, ਕਮੇਟੀ ਨੂੰ ਬਣਾਇਆ, ਪਰ ਐਂ ਜੇ ਕਈ ਵਾਰੀ ਲੱਗਣ ਜ਼ਰੂਰ ਲੱਗ ਜਾਂਦਾ, ਆਪਦੇ ਆਪ ਨੂੰ ਲੱਗਣ ਲੱਗ ਜਾਂਦਾ ਵੀ ਸਾਰੇ ਟੱਬਰ ਆਪ ਹੀ ਮੂਹਰੇ ਚੜ੍ਹ ਜਾਂਦਾ। ਸਤਿਕਾਰ ਦਿੱਤਾ। ਪਰ ਮੈਂ ਦੇਖੋ ਇੱਕ ਗੱਲ ਜ਼ਰੂਰ ਕਰ ਰਿਹਾ, ਹੁਣ ਮੇਰੀ ਇੱਛਾ ਹਰ ਸਮੇਂ ਇਹ ਰਹਿੰਦੀ ਆ ਕਿ ਮੈਂ ਲਹਿਰੇ ਲਈ ਦੇ ਕੰਮ ਹੋਣ ਵਾਲੇ ਸੀ। ਆ ਤੁਸੀਂ ਗਿਣਿਆ ਦੋ, ਮੈਨੂੰ ਤਾਂ ਗਿਣਿਆ ਨਹੀਂ ਪਤਾ ਕਿ ਗਿਣਿਆ ਦੋਗੇ।
ਬੋਲੋ ਸ਼ੰਕਰ ਭਗਵਾਨ ਕੀ।
ਨਮः ਸ਼ਿਵਾਏ, ਹਰੀ ਓਮ ਨਮः ਸ਼ਿਵਾਏ। ਹਰੇ ਰਾਮ।